ਇਸ ਟਾਈਮ ਐਸਐਸਪੀ ਦਫ਼ਤਰ ਬਠਿੰਡਾ 'ਚ ਮੌਜੂਦ ਹੈ, ਜਿੱਥੇ ਬਠਿੰਡਾ ਪੁਲਿਸ ਵੱਲੋਂ ਜਿਨ੍ਹਾਂ ਵਿਅਕਤੀਆਂ ਦੇ ਜਿਹੜੇ ਗੁੰਮ ਹੋਏ ਸੀ ਮੋਬਾਈਲ ਜਾਂ ਚੋਰੀ ਹੋਏ ਸੀ ਮੋਬਾਈਲ, ਉਹ ਬਠਿੰਡਾ ਪੁਲਿਸ ਵੱਲੋਂ ਰਿਕਵਰ ਕਰਕੇ ਅਸਲ ਵਾਰਸਾਂ ਨੂੰ ਦੇ ਦਿੱਤੇ ਗਏ ਆ। ਸਾਡੇ ਨਾਲ ਕੁਝ ਲੋਕ ਮੌਜੂਦ ਹੈ ਜਿਨ੍ਹਾਂ ਦੇ ਮੋਬਾਈਲ ਗੁੰਮ ਹੋਏ ਸੀ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਲਾਲ ਸਿੰਘ ਹੈ ਜੀ।
ਲਾਭ ਸਿੰਘ ਜੀ, ਅੱਜ ਤੁਹਾਡਾ ਮੋਬਾਈਲ ਮਿਲ ਚੁੱਕਾ ਹੈ, ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੋਈ ਹੈ ਜੀ।
ਅੱਛਾ, ਇਹ ਮੋਬਾਈਲ ਚੋਰੀ ਹੋਇਆ ਸੀ ਕਿ ਗੁੰਮ ਹੋਇਆ ਸੀ?
ਇੱਕ ਲੜਕੀ ਨੇ ਮੇਰੀ ਗੁੜੀਆ ਤੋਂ ਮੋਬਾਈਲ ਫੜ ਕੇ ਉਹਨੂੰ ਵਾ- ਵਾਪਸ ਨਹੀਂ ਕਰਿਆ ਜੀ ਮੋਬਾਈਲ।
ਅੱਛਾ, ਇਹ ਬਠਿੰਡਾ ਪੁਲਿਸ ਦੇ ਇਸ ਉਪਰਾਲੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਧੰਨਵਾਦ ਕਰਦੇ ਹਾਂ ਪੁਲਿਸ ਦਾ ਜੀ, ਜਿਨ੍ਹਾਂ ਨੇ ਕਢਵਾਤਾ ਜੀ।
ਬਿਲਕੁਲ ਜੀ ਬਿਲਕੁਲ। ਸਾਡੇ ਨਾਲ ਹੋਰ ਵੀ ਇੱਥੇ ਬਠਿੰਡਾ ਦੇ ਲੋਕ ਮੌਜੂਦ ਹੈ ਜਿਨ੍ਹਾਂ ਦੇ ਮੋਬਾਈਲ ਗੁੰਮ ਹੋਏ ਸੀ ਜਾਂ ਚੋਰੀ ਹੋਏ ਸੀ, ਅੱਜ ਉਹਨਾਂ ਨੂੰ ਮਿਲ ਚੁੱਕੇ ਹੈ। ਬਾਈ ਜੀ, ਕੀ ਨਾਮ ਹੈ?
ਅਵਤਾਰ ਨਾਮ ਹੈ।
ਅਵਤਾਰ ਜੀ, ਤੁਹਾਡਾ ਮੋਬਾਈਲ ਤੁਹਾਨੂੰ ਵਾਪਸ ਮਿਲ ਚੁੱਕਾ ਹੈ, ਬਠਿੰਡਾ ਪੁਲਿਸ ਦੇ ਇਸ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ thanks ਕਰਨਾ ਚਾਹੁੰਦੇ ਹਾਂ ਜੀ, ਬਹੁਤ ਵਧੀਆ ਕੰਮ ਕਰ ਰਹੇ। ਜਿਹੜਾ ਇਹ ਪੋਰਟਲ ਚਲਾਇਆ ਹੈਗਾ, ਬਹੁਤ ਵਧੀਆ। ਬਹੁਤ ਲੋਕ, ਇੱਕ ਸੌ ਪੈਂਤੀ ਲੋਕਾਂ ਨੂੰ ਅੱਜ ਫੋਨ ਵਾਪਸ ਕੀਤੇ ਜੀ। ਇਸ ਲਈ ਬਹੁਤ ਬਹੁਤ ਧੰਨਵਾਦ।
ਅੱਛਾ, ਇਹ ਮੋਬਾਈਲ ਕਦੋਂ ਗੁੰਮ ਹੋਇਆ ਸੀ ਤੁਹਾਡਾ?
ਹੋ ਗਏ ਜੀ ਇਹਨੂੰ ਡੇਢ ਕੁ ਮਹੀਨਾ ਹੋ ਗਿਆ ਜੀ। ਡੇਢ ਕੁ ਮਹੀਨੇ ਦੇ ਵਿੱਚ ਵਿੱਚ ਇਹਨਾਂ ਨੇ ਲੱਭ ਕੇ ਦੇ ਦਿੱਤੇ।
ਜਿਨ੍ਹਾਂ ਵਿਅਕਤੀਆਂ ਦੇ ਮੋਬਾਈਲ ਗੁੰਮ ਹੋਏ ਸੀ ਜਾਂ ਚੋਰੀ ਹੋਏ ਸੀ, ਅੱਜ ਬਠਿੰਡਾ ਪੁਲਿਸ ਵੱਲੋਂ ਰਿਕਵਰ ਕਰਕੇ ਅਸਲ ਵਾਰਸਾਂ ਨੂੰ ਉਹ ਸੌਂਪ ਦਿੱਤੇ ਗਏ ਆ। ਸਾਡੇ ਨਾਲ ਕੁਝ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਦੀਦਾਰ ਸਿੰਘ।
ਦੀਦਾਰ ਜੀ, ਅੱਜ ਮੋਬਾਈਲ ਮਿਲਿਆ ਤੁਹਾਨੂੰ, ਬਠਿੰਡਾ ਪੁਲਿਸ ਵੱਲੋਂ ਰਿਕਵਰ ਕਰਕੇ ਦਿੱਤਾ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ।
ਅੱਛਾ, ਇਹ ਮੋਬਾਈਲ ਚੋਰੀ ਹੋਇਆ ਸੀ ਜਾਂ ਗੁੰਮ ਹੋਇਆ ਸੀ?
ਗੁੰਮ ਹੋ ਗਿਆ ਜੀ।
ਕਿੰਨੇ ਟਾਈਮ ਦਾ?
ਇੱਕ ਸਾਲ ਹੋ ਗਿਆ ਸੀ।
ਤੇ ਅੱਜ ਬਠਿੰਡਾ ਪੁਲਿਸ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਹੈ, ਗੁੰਮ ਹੋਏ ਮੋਬਾਈਲ ਰਿਕਵਰ ਕਰਕੇ ਦਿੱਤੇ ਗਏ ਹੈਗੇ ਆ, ਤੁਸੀਂ ਬਠਿੰਡਾ ਪਹੁੰਚੇ ਹੋ ਮੋਬਾਈਲ ਲੈਣ ਲਈ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ।
ਬਿਲਕੁਲ ਜੀ ਬਿਲਕੁਲ। ਜਿਨ੍ਹਾਂ ਵਿਅਕਤੀਆਂ ਦੇ ਮੋਬਾਈਲ ਗੁੰਮ ਹੋਏ ਸੀ, ਅੱਜ ਬਠਿੰਡਾ ਪੁਲਿਸ ਵੱਲੋਂ ਰਿਕਵਰ ਕਰਕੇ ਉਹਨਾਂ ਨੂੰ ਸੌਂਪ ਦਿੱਤੇ ਗਏ ਆ। ਕਾਫੀ ਇੱਥੇ ਖੁਸ਼ੀ ਦੀ ਲਹਿਰ ਇਹਨਾਂ 'ਚ ਜਿਹੜੀ ਪਾਈ ਜਾ ਰਹੀ ਹੈ ਤੇ ਸਾਡੇ ਨਾਲ ਕੁਝ ਹੋਰ ਵੀ ਇੱਥੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
सफल किशोर शर्मा।
ਬਾਈ ਜੀ, ਅੱਜ ਤੁਹਾਡਾ ਬਠਿੰਡਾ ਪੁਲਿਸ ਵੱਲੋਂ ਰਿਕਵਰ ਕਰਕੇ ਫੋਨ ਤੁਹਾਨੂੰ ਵਾਪਸ ਦੇ ਦਿੱਤਾ ਹੈ, ਕੀ ਕਹਿਣਾ ਚਾਹੋਗੇ?
मैं यही कहना चाहता हूँ कि बठिंडा पुलिस प्रशासन वालों के लिए मैं thank you कहना चाहता हूँ। तो उसके साथ में एक रिक्वेस्ट करना चाहता हूँ कि मेरा जो एक कैसे प्राप्त हो या मेरे से छीना गया था तेजधार हथियार के बल पे, इसलिए मैं रिक्वेस्ट करना चाहता हूँ कि ऐसे ही बंदों को ਫੜਿਆ जाए।
ਅੱਛਾ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਤੁਹਾਡਾ ਮੋਬਾਈਲ ਤੁਹਾਨੂੰ ਮਿਲ ਗਿਆ?
खुशी मेरे को बहुत महसूस हो रही है मोबाइल मिलने से।
ਤੇ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮਹੇਸ਼ ਕੁਮਾਰ ਜੀ।
ਮਹੇਸ਼ ਜੀ, ਤੁਹਾਡਾ ਮੋਬਾਈਲ ਬਠਿੰਡਾ ਪੁਲਿਸ ਵੱਲੋਂ ਰਿਕਵਰ ਕਰਕੇ ਦਿੱਤਾ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਗਰਵ ਮਹਿਸੂਸ ਹੁੰਦਾ ਜੀ ਪੰਜਾਬ ਪੁਲਿਸ ਤੇ ਬਠਿੰਡਾ ਪੁਲਿਸ ਤੇ ਜੀ, ਧੰਨਵਾਦ ਜੀ ਬਠਿੰਡਾ।
ਅੱਛਾ, ਇਹ ਮੋਬਾਈਲ ਤੁਹਾਡਾ ਗੁੰਮ ਹੋਇਆ ਸੀ ਕਿ ਚੋਰੀ ਹੋਇਆ ਸੀ?
ਇਹ ਚੋਰੀ ਹੋਇਆ ਸੀ। ਹਾਂਜੀ, ਘਰਦਿਆਂ ਕੋਲ ਸੀਗਾ ਮੋਬਾਈਲ ਇਹ, ਥ੍ਰੀ ਵੀਲਰ 'ਚ ਬੈਠੇ ਸੀਗੇ ਜੀ, ਉੱਥੋਂ ਚੋਰੀ ਹੋਇਆ ਸੀ।
ਅੱਛਾ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਹੀ ਜ਼ਿਆਦਾ ਜੀ। ਮੈਂ ਤਾਂ ਧੰਨਵਾਦ ਕਰਦਾ ਜੀ ਬਠਿੰਡਾ ਪੁਲਿਸ ਦਾ ਜੀ,
ਕਿੰਨਾ ਕੁ ਟਾਈਮ ਹੋ ਗਿਆ ਸੀਗਾ?
ਬਸ ਮਹੀਨਾ ਮਹੀਨਾ ਤੋਂ ਡੇਢ ਮਹੀਨੇ ਦੇ ਵਿਚਾਲੇ ਚੱਲ।
ਅੱਛਾ, ਪੁਲਿਸ ਦੇ ਇਸ ਉਪਰਾਲੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜੀ, ਬਹੁਤ ਵਧੀਆ ਉਪਰਾਲਾ ਜੀ। ਅਸੀਂ ਤਾਂ ਗਾਂਹ ਹੋਰ ਪਬਲਿਕ ਨੂੰ ਜਾਗਰੂਕ ਕਰਾਂਗੇ ਜੀ, ਜਦੋਂ ਵੀ ਤੁਹਾਡੇ ਕੋਲ ਨੁਕਸਾਨ ਹੁੰਦਾ ਤਾਂ ਤੁਸੀਂ ਸਾਂਝ ਕੇਂਦਰ ਨਾਲ ਸੰਪਰਕ ਕਰਕੇ ਤੁਹਾਡੇ ਆਪਦੀ ਚੀਜ਼ ਤੁਸੀਂ ਵਾਪਸ ਲੈ ਸਕਦੇ ਹੋ।
ਬਾਈ ਜੀ, ਕੀ ਨਾਮ ਹੈ?
ਮੱਖਣ ਸਿੰਘ।
ਕਿਹੜਾ ਪਿੰਡ ਹੈ?
ਜੋਗਾ ਨਗਰ।
ਮੱਖਣ ਸਿੰਘ ਜੀ, ਜੇ ਗੱਲ ਕਰੀਏ ਅੱਜ ਤੁਹਾਡਾ ਗੁੰਮਿਆ ਹੋਇਆ ਮੋਬਾਈਲ ਹੈ ਜਿਹੜਾ ਬਠਿੰਡਾ ਪੁਲਿਸ ਵੱਲੋਂ ਰਿਕਵਰ ਕਰਕੇ ਤੁਹਾਨੂੰ ਦਵਾਇਆ ਗਿਆ ਹੈ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਥੇਰੀ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ।
ਅੱਛਾ, ਇਹ ਮੋਬਾਈਲ ਤੁਹਾਡਾ ਗੁੰਮ ਹੋਇਆ ਸੀ ਕਿ ਚੋਰੀ ਹੋਇਆ ਸੀ?
ਇਹ ਡਿੱਗ ਪਿਆ ਸੀਗਾ ਜੀ, ਘਰ ਦੇ ਨਾ ਮਤਲਬ ਗੋਡੇ ਦੀ ਦਵਾਈ ਲੈਣ ਆਏ ਸੀ, ਉਹ ਜਦੋਂ ਆਟੋ 'ਚ ਬੈਠਣ ਲੱਗੇ ਵੀ ਪਤਾ ਨਹੀਂ ਉਦੋਂ ਡਿੱਗ ਪਿਆ ਕਿ ਆਟੋ 'ਚ ਰਹਿ ਗਿਆ, ਉਹ ਨਹੀਂ ਪਤਾ।
ਅੱਛਾ, ਬਠਿੰਡਾ ਪੁਲਿਸ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ, ਜਿਨ੍ਹਾਂ ਦੇ ਮੋਬਾਈਲ ਗੁੰਮ ਹੋਏ ਸੀ ਜਾਂ ਚੋਰੀ ਹੋਏ ਸੀ ਉਹਨਾਂ ਨੂੰ ਰਿਕਵਰ ਕਰਕੇ ਦਿੱਤੇ ਗਏ ਹੈ। ਕੀ ਕਹਿਣਾ ਚਾਹੋਗੇ ਇਸ ਉਪਰਾਲੇ ਬਾਰੇ?
ਉਪਰਾਲੇ ਵਾਸਤੇ ਵੀ ਬਹੁਤ ਵਧੀਆ ਹੋਇਆ ਜੀ, ਜਿਹੜਾ ਮਿਲ ਗਿਆ, ਵੀ ਹੋਰ ਪੈਸੇ ਲਾਉਣੇ ਪੈਂਦੇ, ਤੇ ਬਸ ਆਹੀ ਮੈਂ ਕਹਿੰਦਾ ਵੀ ਬਹੁਤ ਖੁਸ਼ੀ ਦੀ ਗੱਲ ਹੈ ਜੀ।
ਇਹ ਕੰਪਲੇਂਟ ਲਿਖਾਈ ਸੀ ਤੁਸੀਂ?
ਹਾਂਜੀ।
ਇੱਕ ਆਂਟੀ ਜੀ ਇੱਥੇ ਪਹੁੰਚੇ, ਗੱਲਬਾਤ ਕਰਦੇ। ਆਂਟੀ ਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਬਠਿੰਡਾ ਪੁਲਿਸ ਵੱਲੋਂ ਤੁਹਾਡਾ ਮੋਬਾਈਲ ਜਿਹੜਾ ਗੁੰਮ ਹੋਇਆ ਸੀ ਜਾਂ ਚੋਰੀ ਹੋਇਆ ਸੀ ਉਹ ਰਿਕਵਰ ਕਰਕੇ ਦੇ ਦਿੱਤਾ ਗਿਆ?
ਬਹੁਤ ਬਹੁਤ ਖੁਸ਼ੀ ਹੈ, ਬਹੁਤ ਬਹੁਤ ਧੰਨਵਾਦ ਸਾਡੇ ਬਠਿੰਡਾ ਡੀਐਸਪੀ ਸਾਹਿਬ ਦਾ ਤੇ ਬਹੁਤ ਬਹੁਤ ਧੰਨਵਾਦ ਸਾਡੇ ਮੁੰਸ਼ੀ ਕਮਲ ਸਿੰਘ ਨਥਾਣਾ ਥਾਣੇ ਦੇ, ਜਿਨ੍ਹਾਂ ਨੇ ਸਾਨੂੰ ਇਹ ਭਾਲ ਕੀਤਾ। ਬਹੁਤ ਖੁਸ਼ੀ ਹੈ।
ਅੱਛਾ, ਇਹ ਮੋਬਾਈਲ ਚੋਰੀ ਹੋਇਆ ਸੀ ਕਿ ਗੁੰਮ ਹੋਇਆ ਸੀ?
ਨਹੀਂ ਸਰ, ਕੋਈ ਚੋਰੀ ਨਹੀਂ ਹੋਇਆਗਾ, ਸਾਥੋਂ ਆਪ ਤੋਂ ਗੁਮਾਚਿਆਗਾ, ਡਿੱਗਿਆ ਗਾ ਮੋਬਾਈਲ।
ਅੱਛਾ, ਕਿੰਨਾ ਟਾਈਮ ਹੋ ਗਿਆ ਸੀ?
ਇਹ ਤੀਜੇ ਮਹੀਨੇ ਸੱਤ ਤਰੀਕ ਚਾਰ।
ਤੇ ਅੱਜ ਕਾਫੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂ ਸਰ, ਬਹੁਤ ਸਾ ਕਿਉਂ?
ਬਿਲਕੁਲ ਜੀ ਬਿਲਕੁਲ, ਲੋਕਾਂ 'ਚ ਕਾਫੀ ਜਿਹੜੀ ਖੁਸ਼ੀ ਦੀ ਲਹਿਰ ਇੱਥੇ ਪਾਈ ਜਾ ਰਹੀ ਹੈ ਤੇ ਸਾਡੇ ਨਾਲ ਇੱਥੇ ਅੰਕਲ ਜੀ ਵੀ ਮੌਜੂਦ ਹੈ ਹੋਰ, ਜਿਨ੍ਹਾਂ ਦਾ ਅੱਜ ਬਠਿੰਡਾ ਪੁਲਿਸ ਵੱਲੋਂ ਮੋਬਾਈਲ ਜਿਹੜਾ ਗੁੰਮ ਹੋਇਆ ਸੀਗਾ ਜਾਂ ਚੋਰੀ ਹੋਇਆ ਸੀ ਉਹ ਰਿਕਵਰ ਕਰਕੇ ਇਹਨਾਂ ਨੂੰ ਦੇ ਦਿੱਤਾ ਹੈ। ਅੰਕਲ ਜੀ, ਕੀ ਨਾਮ ਹੈ?
ਉੱਗਰ ਸਿੰਘ ਹੈ ਜੀ।
ਅੰਕਲ ਜੀ, ਅੱਜ ਤੁਹਾਡਾ ਜਿਹੜਾ ਮੋਬਾਈਲ ਬਠਿੰਡਾ ਪੁਲਿਸ ਵੱਲੋਂ ਰਿਕਵਰ ਕਰਕੇ ਵਾਪਸ ਦੇ ਦਿੱਤਾ ਗਿਆ, ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਖੁਸ਼ੀ ਹੈ, ਤੁਹਾਡਾ ਧੰਨਵਾਦ ਜਿਹਨਾਂ ਨੇ ਇੰਨੀ ਮਿਹਨਤ ਕਰਕੇ ਸਾਨੂੰ ਇਹ ਮੋਬਾਈਲ ਭਾਲ ਕੇ ਦਿੱਤਾ ਜੀ।
ਅੱਛਾ, ਕਦੋਂ ਗੁੰਮ ਹੋਇਆ ਸੀ ਤੁਹਾਡਾ ਮੋਬਾਈਲ?
ਇਹ ਇੱਕ ਮਹੀਨਾ ਹੋ ਗਿਆ ਸੀਗਾ ਜੀ।
ਇਹ ਗੁੰਮ ਹੋਇਆ ਸੀ ਕਿ ਚੋਰੀ ਹੋਇਆ ਸੀ?
ਉਹ ਨਿਕਲ ਗਿਆ ਸੀਗਾ ਜੇਲ੍ਹ ਚੋਂ ਜੀ।
ਅੱਛਾ, ਜੇਬ ਚੋਂ ਨਿਕਲ ਗਿਆ ਸੀ।
ਹਾਂਜੀ, ਅਸੀਂ ਬਠਿੰਡਾ ਪੁਲਿਸ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਾਨੂੰ ਮੋਬਾਈਲ ਦਵਾਏ ਆ ਜੀ।
ਬਿਲਕੁਲ ਜੀ ਬਿਲਕੁਲ, ਬਠਿੰਡਾ ਪੁਲਿਸ ਦਾ ਜਿਹੜਾ ਧੰਨਵਾਦ ਕੀਤਾ ਜਾ ਰਿਹਾ ਲੋਕਾਂ ਵੱਲੋਂ ਤੇ ਸਾਡੇ ਨਾਲ ਹੋਰ ਵੀ ਇੱਥੇ ਲੋਕ ਮੌਜੂਦ ਹੈ ਬਠਿੰਡਾ ਦੇ ਜਿਨ੍ਹਾਂ ਦਾ ਮੋਬਾਈਲ ਜਿਹੜਾ ਗੁੰਮ ਹੋ ਗਿਆ ਸੀ, ਅੱਜ ਉਹ ਬਠਿੰਡਾ ਪੁਲਿਸ ਵੱਲੋਂ ਰਿਕਵਰ ਕਰਕੇ ਦੇ ਦਿੱਤਾ ਹੈ। ਬਾਈ ਜੀ, ਕੀ ਨਾਮ ਹੈ?
ਸੰਦੀਪ ਸਿੰਘ ਜੀ।
ਸੰਦੀਪ ਜੀ, ਤੁਹਾਡਾ ਮੋਬਾਈਲ ਅੱਜ ਮਿਲ ਗਿਆ, ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਖੁਸ਼ੀ ਬਹੁਤ ਹੈ ਜੀ। ਚਲੋ ਧੰਨਵਾਦ ਪੰਜਾਬ ਪੁਲਿਸ ਦਾ ਜਿਨ੍ਹਾਂ ਇੰਨੀ ਹੈਲਪ ਕੀਤੀ ਹੈ ਨਾ ਜੀ। ਅੱਜ ਕੱਲ ਕੋਈ ਨਹੀਂ ਵਾਪਸ ਕਰਦਾ ਫੋਨ।
ਅੱਛਾ, ਇਹ ਮੋਬਾਈਲ ਗੁੰਮ ਹੋਇਆ ਸੀ ਕਿ ਚੋਰੀ ਹੋਇਆ ਸੀ?
ਮੇਰਾ ਡਿੱਗ ਪਿਆ ਸੀਗਾ ਜੀ ਬਠਿੰਡਾ ਤੋਂ ਗੋਨਿਆਣਾ ਰੋਡ ਤੇ।
ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਖੁਸ਼ੀ ਬਹੁਤ ਹੈ ਜੀ, ਧੰਨਵਾਦ ਕਰਦੇ ਹਾਂ ਪੰਜਾਬ ਪੁਲਿਸ ਦਾ।
ਬਿਲਕੁਲ ਜੀ ਬਿਲਕੁਲ, ਬਠਿੰਡਾ ਪੁਲਿਸ ਦਾ ਧੰਨਵਾਦ ਕਰਦੇ ਇੱਥੇ ਉਹ ਲੋਕ ਨਜ਼ਰ ਆ ਰਹੇ ਹੈ ਜਿਨ੍ਹਾਂ ਦੇ ਮੋਬਾਈਲ ਜਿਹੜੇ ਗੁੰਮ ਹੋਏ ਸੀਗੇ, ਉਹ ਉਹਨਾਂ ਨੂੰ ਅੱਜ ਬਠਿੰਡਾ ਪੁਲਿਸ ਵੱਲੋਂ ਰਿਕਵਰ ਕਰਕੇ ਦੇ ਦਿੱਤੇ ਗਏ ਹੈ। ਸਾਡੇ ਨਾਲ ਇੱਕ ਬਾਈ ਜੀ ਇੱਥੇ ਪਹੁੰਚੇ ਆ, ਗੱਲਬਾਤ ਕਰਦੇ। ਬਾਈ ਜੀ, ਕੀ ਨਾਮ ਹੈ?
ਜਸਵੰਤ ਸਿੰਘ ਹੈ ਜੀ।
ਜਸਵੰਤ ਜੀ, ਅੱਜ ਤੁਹਾਡਾ ਮੋਬਾਈਲ ਮਿਲ ਚੁੱਕਾ ਹੈ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਇਸ ਉਪਰਾਲੇ ਨੂੰ ਲੈ ਕੇ ਬਠਿੰਡਾ ਪੁਲਿਸ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ ਕਦਮ।
ਅੱਛਾ, ਇਹ ਮੋਬਾਈਲ ਤੁਹਾਡਾ ਗੁੰਮ ਹੋਇਆ ਸੀ ਕਿ ਚੋਰੀ ਹੋਇਆ ਸੀ?
ਇਹ ਗੁੰਮ ਹੋਇਆ ਸੀ ਜੀ ਮੇਰਾ ਜੀ।
ਗੁੰਮ ਹੋ ਗਿਆ ਸੀ?
ਹਾਂਜੀ ਹਾਂਜੀ, ਡੇਢ ਸਾਲ ਹੋ ਗਏ ਜੀ।
ਕਿੰਨਾ ਟਾਈਮ ਹੋ ਗਿਆ? ਤੇ ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ, ਡੇਢ ਸਾਲ ਬਾਅਦ ਤੁਹਾਡਾ ਮੋਬਾਈਲ ਮਿਲਿਆ?
ਬਹੁਤ ਜ਼ਿਆਦਾ ਖੁਸ਼ੀ ਮਿਲੀ।
ਬਿਲਕੁਲ ਜੀ ਬਿਲਕੁਲ, ਇਹ ਸੀ ਉਹ ਬਠਿੰਡਾ ਦੇ ਲੋਕ ਜਿਨ੍ਹਾਂ ਦੇ ਮੋਬਾਈਲ ਜਿਹੜੇ ਗੁੰਮ ਹੋ ਗਏ ਸੀ, ਅੱਜ ਬਠਿੰਡਾ ਪੁਲਿਸ ਵੱਲੋਂ ਰਿਕਵਰ ਕਰਕੇ ਅਸਲ ਵਾਰਸਾਂ ਦੇ ਜਿਹੜੇ ਹਵਾਲੇ ਕਰ ਦਿੱਤੇ ਗਏ ਆ ਤੇ ਲੋਕਾਂ 'ਚ ਕਾਫੀ ਜਿਹੜੀ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, ਬਠਿੰਡਾ।